ਇਹ ਪਿੱਲਰ ਬਣੇ ਹੋਏ ਆ ਜੀ ਖੇਤ ਦੀ ਤਾਰਬੰਦੀ ਕਰਨ ਵਾਲੇ ਜਾਂ ਵਾੜ ਕਰਨ ਵਾਲੇ ਖੰਭੇ ਜਿਹਨੂੰ ਆਪਾਂ ਕਹਿ ਦਈਦਾ। 6 ਫੁੱਟ ਇਹਦੀ ਲੰਬਾਈ ਆ, ਚਾਰ ਉੱਪਰ ਕੁੰਡੀਆਂ ਲੱਗੀਆਂ ਹੋਈਆਂ ਤੇ ਹਰ ਇੱਕ ਖੰਭੇ ਦੇ ਵਿੱਚ ਆਪਾਂ ਚਾਰ ਚਾਰ ਸਰੀਏ ਪਾਏ ਹੋਏ ਆ ਇਹ ਪਏ। ਪੂਰਾ ਵਧੀਆ ਤੇਜ਼ ਮਸਾਲਾ ਪਾ ਕੇ ਬਣਾ ਰਹੇ ਮੁੰਡੇ। ਜਿਸ ਕਿਸੇ ਨੂੰ ਵੀ ਚਾਹੀਦੇ ਹੋਣ ਤਾਰਬੰਦੀ ਲਈ ਖੰਭੇ, ਉਹ ਲੈ ਕੇ ਜਾ ਸਕਦਾ ਜੀ।